ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਵਾਸਤੇ ਸੱਤ ਟਰਾਲੀਆਂ ਤੇ ਇੱਕ ਟਰਾਲਾ, ਇੱਕ ਟਰੈਕਟਰ, ਇੱਕ ਮੇਜਰ jeep ਲੈ ਕੇ ਆਏ ਆ ਵਿਕਾਊ ਜੀ। ਪਹਿਲਾਂ ਗੱਲ ਕਰਦੇ ਆ ਟਰਾਲੀ 11 ਫੁੱਟੀ, 2.25 ਫੁੱਟ ਦੀ ਵਾੜ ਆ, ਜੈਕ ਵਾਲੀ ਵਧੀਆ ਟਰਾਲੀ ਆ, ਚੰਗੇ ਟਾਇਰ ਆ, 4 ਇੰਚੀ ਚੌੜਾ ਹਿੱਸਾ ਲੱਗਿਆ ਹੋਇਆ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਰੇਟ 1,10,000 ਰੁਪਿਆ, ਮੌਕੇ ਤੇ ਮਾਣ ਤਾਣ ਹੋ ਜੂਗਾ। 9417148607, ਇਹਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਟਰਾਲੀ ਬਾਰੇ ਫੁੱਲ ਜਾਣਕਾਰੀ ਲੈ ਸਕਦੇ ਹੋ। ਵੀਰਾਂ ਕੋਲੇ ਬਹੁਤ ਟਰਾਲੀਆਂ ਖੜੀਆਂ, ਜੇ ਕਿਸੇ ਵੀਰ ਭਰਾ ਨੇ ਕੋਈ ਵੀ ਟਰਾਲੀ ਲੈਣੀ ਆ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ ਫੋਨ ਤੇ ਜੀ। ਰੇਟ ਕੋਈ ਪੱਕਾ ਰੇਟ ਨਹੀਂ। ਅੱਗੇ ਜੀ 11 6.5 ਦਾ ਟਰਾਲਾ, ਡਬਲ ਟਾਇਰ, ਜਾਲੀ ਵਾਲਾ ਬੈੱਡ, ਨਾਲ ਮਿੱਟੀ ਵਾਲੇ ਫੱਟੇ ਮਿਲ ਜਾਣਗੇ ਜੇ ਕਿਸੇ ਨੇ ਲੈਣੇ ਆ। ਰੇਟ 1,80,000 ਰੁਪਿਆ। ਅੱਗੇ ਜੀ ਨੀਲੀ ਟਰਾਲੀ ਆ ਇਹ ਜੈਕ ਵਾਲੀ, 11 2.25, ਬੈੱਡ ਨਾਲ ਆ ਜੀ। ਰੇਟ 1,10,000 ਰੁਪਿਆ, ਮੌਕੇ ਤੇ ਪੂਰਾ ਮਾਣ ਤਾਣ ਕੀਤਾ ਜਾਊਗਾ। ਨੰਬਰ ਵੀਰਾਂ ਦਾ 9417148607, 9417148607। ਇਹਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਇਹਨਾਂ ਟਰਾਲੀਆਂ ਬਾਰੇ ਜਾਣਕਾਰੀ ਲੈ ਸਕਦੇ ਹੋ ਜੀ। ਵਿੱਚੋਂ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ। ਇੱਕ ਵੀਰਾਂ ਕੋਲੇ ਨਵੀਂ ਟਰਾਲੀ ਖੜੀ ਹੈ ਜੀ, ਦੇਖ ਸਕਦੇ ਹੋ, 11 6 ਦੀ ਟਰਾਲੀ ਆ, 2.25 ਵਾੜ ਆ, 4 ਇੰਚੀ ਹਿੱਸਾ, ਕੜੇ ਵਾਲੇ ਰਿਮ ਆ ਜੀ। ਰੇਟ 1,25,000 ਰੁਪਿਆ, 25,000 ਰੁਪਿਆ ਰੇਟ ਆ ਜੀ। ਮਾੜਾ ਮੋਟਾ ਮਾਣ ਤਾਣ ਹੋ ਸਕਦਾ। ਕੰਡੀਸ਼ਨ ਤੁਹਾਡੇ ਸਾਹਮਣੇ ਆ, ਬਹੁਤ ਵਧੀਆ ਨਵੀਂ ਟਰਾਲੀ ਹੈ ਜੀ। ਅੱਗੇ ਜੀ 11 6 2 ਦੀ ਟਰਾਲੀ ਆ, ਕੰਡੀਸ਼ਨ ਤੁਹਾਡੇ ਸਾਹਮਣੇ ਆ ਜੀ, ਦੇਖ ਸਕਦੇ ਹੋ, ਬਹੁਤ ਵਧੀਆ ਟਰਾਲੀ ਹੈ ਜੈਕ ਵਾਲੀ। ਰੇਟ 1 ਲੱਖ ਰੁਪਿਆ ਫਿਕਸ ਰੇਟ ਆ ਜੀ ਇਹਦਾ, ਫਿਕਸ ਰੇਟ ਆ, ਨਾਲ ਬੈੱਡ ਮਿਲ ਜੂਗਾ। ਬਹੁਤ ਵਧੀਆ ਟਰਾਲੀ ਆ, 11 ਫੁੱਟੀ ਟਰਾਲੀ ਹੈ ਜੀ, ਫਿਕਸ ਰੇਟ ਦੇ ਵਿੱਚ 1 ਲੱਖ ਰੁਪਿਆ। ਵਧੀਆ ਚੰਗੇ ਕੰਮ ਵਾਲੇ ਟਾਇਰ ਆ ਜੀ। ਅੱਗੇ ਜੀ 11 ਫੁੱਟੀ ਟਰਾਲੀ ਆ, 2.25 ਫੁੱਟ ਵਾੜ ਆ, ਵਧੀਆ ਨਵੀਂ ਟਰਾਲੀ ਹੈ ਜੀ, ਦੇਖ ਸਕਦੇ ਹੋ। ਰੇਟ ਇਹਦਾ 1,45,000 ਰੁਪਿਆ। ਵੀਰਾਂ ਦਾ ਨੰਬਰ ਨੋਟ ਕਰ ਲਓ ਜੀ, 9803322424, 9803322424 ਨੰਬਰਾਂ ਤੇ ਫੋਨ ਕਰ ਸਕਦੇ ਹੋ। ਅੱਗੇ ਜੀ ਸਵਰਾਜ 735 ਐਫਈ ਟਰੈਕਟਰ ਆ ਜੀ, ਪੰਜਾਬ ਨੰਬਰ, 2001 ਮਾਡਲ, ਬਾਹਰ ਪੰਪ ਵਾਲਾ, ਵੱਡੇ ਗੇਅਰ ਵਾਲਾ। ਰੇਟ 1,45,000 ਰੁਪਏ, ਮੌਕੇ ਤੇ ਪੂਰਾ ਮਾਣ ਤਾਣ ਕੀਤਾ ਜਾਊਗਾ। ਕਿਰਲੋਸਕਰ ਇੰਜਨ ਆ ਜੀ, ਅਗਲੇ ਟਾਇਰ ਨਵੇਂ ਆ, ਪਿਛਲੇ ਟਾਇਰ 35 ਪੈਸੇ ਆ। ਨੰਬਰ ਪੰਜਾਬ ਆ ਜੀ। ਇਹ ਸਾਰੇ ਸੰਦ ਖੇਤੀਬਾੜੀ ਦੇ, ਟਰਾਲੀਆਂ, ਟਰੈਕਟਰ ਤੇ jeep ਪਿੰਡ ਕੋਠੇ ਅਮਨਗੜ੍ਹ ਮੱਲਣ, ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ ਦੇ ਵਿੱਚ ਵਿਕਾਊ ਆ, ਜੇ ਕਿਸੇ ਵੀਰ ਭਰਾ ਨੇ ਲੈਣੀ ਹੋਵੇ। ਆ jeep ਆ ਜੀ, ਮੇਜਰ jeep, 1988 ਮਾਡਲ, ਮੋਡੀਫਾਈ ਕੀਤੀ ਹੋਈ ਹੈ, 2K metallic ਦਾ ਰੰਗ ਕੀਤਾ ਹੋਇਆ ਜੀ। 1,80,000 ਰੁਪਈਆ ਡਿਮਾਂਡ ਹੈ, ਮੌਕੇ ਤੇ ਪੂਰਾ ਮਾਣ ਤਾਨ ਕੀਤਾ ਜਾਊਗਾ। ਨੰਬਰ ਵੀਰਾਂ ਦਾ ਨੋਟ ਕਰ ਲਓ ਜੀ, 9417148607, ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ। ਵਿੱਚੋਂ ਮੈਟਿੰਗ ਹੋਈ ਹੈ ਜੀ, ਸੀਟਾਂ ਦੀ ਮੈਟਿੰਗ ਹੋਈ ਆ, ਸਾਰੀ ਗੱਡੀ ਮੈਟਿੰਗ ਹੋਈ ਹੈ ਜੀ। 575 DI engine ਹੈ ਜੀ, ਬਲੈਰੋ ਵਾਲੇ ਬ੍ਰੇਕ ਆ ਜੀ, ਪੰਜ ਗੇਅਰ ਦੇ ਵਿੱਚ ਆ, ਪੰਜਵਾਂ ਗੇਅਰ ਬੈਕ ਆ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਆ, ਬਹੁਤ ਸੋਹਣੀ ਗੱਡੀ ਆ। ਧੰਨਵਾਦ।